ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ। ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਜਿਹੜਾ ਆ ਉਹ ਹੜ੍ਹਾਂ ਨੇ ਪ੍ਰਭਾਵਿਤ ਕੀਤਾ ਸੀ ਪੰਜਾਬ ਨੂੰ, ਖਾਸ ਕਰਕੇ ਗੁਰਦਾਸਪੁਰ ਦੇ ਰਾਵੀ ਕੰਢੇ ਏਰੀਏ ਦੇ ਨਾਲ ਜਿੰਨੇ ਵੀ ਇਲਾਕੇ ਸੀ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਆ ਹੜ੍ਹ ਨੇ ਆਪਣੀ ਚਪੇਟ ਦੇ ਵਿੱਚ ਲਿਆ ਤੇ ਬਹੁਤ ਵੱਡੇ ਲੈਵਲ ਤੇ ਜਿਹੜਾ ਆ ਜ਼ਿਲ੍ਹਾ ਗੁਰਦਾਸਪੁਰ ਦਾ ਨੁਕਸਾਨ ਕੀਤਾ। ਤੁਹਾਨੂੰ ਦੱਸ ਦਈਏ ਕਿ ਸਰਹੱਦੀ ਕਸਬਾ ਦੁਰਾਂਗਲਾ ਕਲਾਨੌਰ ਤੋਂ ਹੁੰਦੇ ਹੋਏ ਡੇਰਾ ਬਾਬਾ ਨਾਨਕ ਤੋਂ ਅੱਗੇ ਜਾ ਕੇ ਰਾਵੀ ਦਰਿਆ ਵਿੱਚ ਮਿਲ ਜਾਣ ਵਾਲੇ ਕਿਰਨ ਨਾਲੇ ਦੀ ਸਫਾਈ ਜੋ ਕਿ ਪਿਛਲੇ ਕਈ ਸਾਲਾਂ ਤੋਂ ਨਹੀਂ ਹੋਈ ਸੀ, ਜਿਸ ਦੇ ਕਾਰਨ ਇਸ ਨਾਲੇ ਨੇ ਇਲਾਕੇ ਵਿੱਚ ਹੜ੍ਹਾਂ ਦੌਰਾਨ ਕਾਫੀ ਤਬਾਹੀ ਮਚਾਈ ਸੀ। ਹੁਣ ਇਸ ਨਾਲੇ ਦੀ ਵੀ ਕਾਰ ਸੇਵਾ ਪਿੰਡ ਅਗਵਾਨ ਵਾਲੇ ਭਾਈ ਸੁਖਵਿੰਦਰ ਸਿੰਘ ਵੱਲੋਂ ਸ਼ੁਰੂ ਕਰਵਾ ਦਿੱਤੀ ਗਈ ਹੈ। ਕਾਰ ਸੇਵਾ ਪੋਕਲੈਨ ਅਤੇ ਜੇਸੀਬੀ ਮਸ਼ੀਨਾਂ ਨਾਲ ਚੱਲ ਰਹੀ ਹੈ। ਕਾਰ ਸੇਵਾ ਤਹਿਤ ਪਿੰਡ ਕੋਟਲਾ ਮੁਗਨਾ ਤੋਂ ਲੈ ਕੇ ਕਲਾਨੌਰ ਹੁੰਦੀ ਹੋਈ ਰਹੀਮਾਬਾਦ ਤੱਕ ਨਾਲੇ ਦੀ ਸਫਾਈ ਕਰਵਾਈ ਜਾਵੇਗੀ। ਜਾਣਕਾਰੀ ਮਿਲੀ ਹੈ ਕਿ ਭਾਈ ਸੁਖਵਿੰਦਰ ਸਿੰਘ ਅਗਵਾਨਾ ਵਾਲਿਆਂ ਵੱਲੋਂ ਕਲਾਨੌਰ ਦੇ ਕਿਸਾਨਾਂ ਦੀ ਮੰਗ ਅਨੁਸਾਰ ਜਲਦੀ ਹੀ ਇਲਾਕੇ ਦੇ ਖੇਤਾਂ ਵਿੱਚ ਕਣਕ ਬੀਜਣ ਦੀ ਸੇਵਾ ਵੀ ਸ਼ੁਰੂ ਕਰਵਾ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਹ ਨਾਲਾ ਜਿਹੜਾ ਆ ਇਹਨੇ ਬਹੁਤ ਜ਼ਿਆਦਾ ਨੁਕਸਾਨ ਆਲੇ ਦੁਆਲੇ ਦੀਆਂ ਫਸਲਾਂ ਨੂੰ ਪਹੁੰਚਾਇਆ। ਜਦੋਂ ਹੜ੍ਹਾਂ ਦੌਰਾਨ ਪਾਣੀ ਚਾਰੇ ਪਾਸੇ ਜ਼ਿਆਦਾ ਭਰ ਗਿਆ ਤਾਂ ਫਿਰ ਇਸ ਨਾਲੇ ਨੇ ਵੀ ਉਛਾਲ ਮਾਰ ਕੇ ਬਾਹਰ ਆਣ ਕੇ ਜਿਹੜਾ ਆ ਕਾਫੀ ਜ਼ਿਆਦਾ ਪਿੰਡਾਂ ਤੇ ਪੈਲੀਆਂ ਦਾ ਨੁਕਸਾਨ ਕੀਤਾ, ਜਿਹਦੇ ਨਾਲ ਬਹੁਤ ਸਾਰੀਆਂ ਖੇਤਾਂ ਨੂੰ ਨੁਕਸਾਨ ਹੋਇਆ ਤੇ ਖੇਤਾਂ ਦੇ ਵਿੱਚ ਰੱਬ ਜੰਮ ਗਈ ਤੇ ਬਹੁਤ ਸਾਰੀਆਂ ਫਸਲਾਂ ਨੁਕਸਾਨੀਆਂ ਗਈਆਂ। ਹੁਣ ਇਸ ਨਾਲੇ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਨਾਲਾ ਸਾਫ਼ ਕੀਤਾ ਜਾ ਰਿਹਾ ਆ। ਪਰ ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਨੇ ਬਹੁਤ ਸਾਰੇ ਪਿੰਡਾਂ ਨੂੰ ਪ੍ਰਭਾਵਿਤ ਕੀਤਾ ਤੇ ਬਹੁਤ ਸਾਰੇ ਪਿੰਡਾਂ ਦਾ ਨੁਕਸਾਨ ਕੀਤਾ, ਜਿਹੜਾ ਕਿ ਬੜੀ ਮੁਸ਼ਕਲ ਦੇ ਨਾਲ ਹੁਣ ਉਹਨਾਂ ਦੀ ਭਰਪਾਈ ਕੀਤੀ ਜਾਵੇਗੀ। ਹਾਲਾਂਕਿ ਬਹੁਤ ਸਾਰੇ ਜਿਹੜਾ ਆ ਉਹ ਲੋਕ ਸੇਵਕਾਂ ਨੇ ਜਿਹੜੀ ਹੈ ਸੇਵਾ ਕੀਤੀ, ਬਹੁਤ ਸਾਰੇ ਐਸੇ ਜਿਹੜੇ ਨੇ ਸਮਾਜ ਸੇਵੀ ਅੱਗੇ ਆਏ ਤੇ ਉਹਨਾਂ ਨੇ ਲੋਕਾਂ ਦੇ ਲਈ ਜਿਹੜੀ ਹੈ ਹਰ ਸੰਭਵ ਕੋਸ਼ਿਸ਼ ਤੇ ਸੇਵਾ ਕੀਤੀ, ਹਰ ਤਰ੍ਹਾਂ ਦੀ ਸੇਵਾ ਕੀਤੀ ਤੇ ਹੁਣ ਪੈਲੀਆਂ ਨੂੰ ਉਪਜਾਊ ਬਣਾਉਣ ਦੇ ਲਈ ਵੀ ਲਗਾਤਾਰ ਸੇਵਾਦਾਰਾਂ ਵੱਲੋਂ ਸੇਵਾਵਾਂ ਜਾਰੀ ਨੇ। ਤੇ ਉੱਥੇ ਹੀ ਇਸ ਕਿਰਨ ਨਾਲੇ ਦੀ ਸਫਾਈ ਦੇ ਨਾਲ ਨਾਲ ਜਿਹੜਾ ਆ ਅਗਵਾਨਾਂ ਵਾਲਿਆਂ ਨੇ ਕਿਹਾ ਕਿ ਇਹਨੂੰ ਜਲਦੀ ਜਿਹੜਾ ਆ ਫਸਲਾਂ ਨੂੰ ਵੀ ਜਿਹੜਾ ਆ ਬੀਜਣ ਦੇ ਲਈ ਉਪਜਾਊ ਬਣਾਇਆ ਜਾਏਗਾ, ਜਿਹੜੀਆਂ ਕਿ ਫਸਲਾਂ ਮਾਰੀਆਂ ਗਈਆਂ ਤੇ ਖੇਤ ਜਿਹੜੇ ਨੇ ਖਰਾਬ ਹੋਏ ਸੀ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਬਣੇ ਰਹੋ ਇਸੇ ਤਰ੍ਹਾਂ ਚੈਨਲ ਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਸੰਭਵ ਕੋਸ਼ਿਸ਼ ਰਹੇਗੀ ਕਿ ਤੁਹਾਡੇ ਤੱਕ ਹਰ ਖਬਰ ਪਹੁੰਚ ਸਕੇ। ਧੰਨਵਾਦ।
ਸਰ, ਸਾਡੀ ਹੋਸ਼ ਤੋਂ ਇਹ ਪਹਿਲਾਂ ਦੀ ਕਿਤੇ ਹੋਈ ਆ। ਅਸੀਂ ਤੇ ਆਪਣੀ ਹੋਸ਼ 'ਚ ਸੱਠ ਬਾਹਠ ਸਾਲ ਉਮਰ ਹੋ ਗਈ ਆ, ਆਪਣੀ ਹੋਸ਼ 'ਚ ਹਾਂ ਸਫਾਈ ਹੁੰਦੀ ਨਹੀਂ ਵੇਖੀ।
ਪਰ ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਬਾਬਾ ਜੀ ਨੇ ਸਾਡੀ ਬੇਨਤੀ ਨੂੰ ਕਬੂਲ ਕਰਕੇ ਸੇਵਾ ਦਾ ਕੰਮ ਆਰੰਭ ਕੀਤਾ। ਉਹਨਾਂ ਸਾਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਸਾਡਾ ਸਹਿਯੋਗ ਦੇਵੋ। ਅਸੀਂ ਸ਼ਹਿਰ ਵੱਲੋਂ ਵੀ ਅਲੱਗ-ਅਲੱਗ ਪਿੰਡਾਂ ਨੂੰ ਵੀ ਬੇਨਤੀ ਕੀਤੀ ਆ, ਪਿੰਡ ਵੀ ਆਂਦੇ ਸਹਿਯੋਗ ਦੇਵਾਂਗੇ, ਪਰ ਪਿੰਡ ਦਾ ਦੇ ਲੋਕ ਅਜੇ ਤੱਕ ਇੱਥੇ ਘੱਟ ਪਹੁੰਚਣ ਦੇ ਨੇ। ਅਸੀਂ ਸ਼ਹਿਰ ਦੇ ਹਰ ਵਰਗ ਨੂੰ ਬੇਨਤੀ ਕਰਦੇ ਆ ਤੇ ਆਣ ਕੇ ਇਸ ਸੇਵਾ 'ਚ ਹਿੱਸੇ ਵੀ ਪਾਓ ਤੇ ਸਹਿਯੋਗ ਵੀ ਦਿਓ। ਦੋਵਾਂ ਚੀਜ਼ਾਂ ਦੀ ਲੋੜ ਆ, ਕਿਉਂਕਿ ਜੇ ਦੋਵੇਂ ਚੀਜ਼ਾਂ ਇੱਥੇ ਆਉਣਗੀਆਂ ਤੇ ਤਾਂ ਹੀ ਸੇਵਾ ਚੱਲ ਸਕਦੀ ਆ। ਸੇਵਾ ਇਕੱਲੇ ਸਹਿਯੋਗ ਨਾਲ ਨਹੀਂ ਚੱਲ ਸਕਦੀ, ਸੇਵਾ ਮਾਇਆ ਨਾਲ ਵੀ ਚੱਲ ਸਕਦੀ ਆ, ਸੇਵਾ ਹੋਰ ਵੀ ਜਿੰਨੀਆਂ ਵੀ ਸਹੂਲਤਾਂ ਨੇ ਜੇ ਦਿਓਗੇ ਤੇ ਚੱਲ ਸਕਦੀ ਆ। ਦੇਖੋ ਜੀ, ਇਹ ਕਲਾਨੌਰ ਦੀ ਹੱਦ ਤੱਕ ਅਸੀਂ ਅਜੇ ਚੱਲ ਰਿਹਾ ਕੰਮ, ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਹੱਦ ਵਾਏ ਕਲਾਨੌਰ ਦੀ ਹੱਦ ਤੱਕ ਅਜੇ ਚੱਲਣੀ ਆ। ਗਾਂਹ ਜੇ ਬਾਬਾ ਜੀ ਨੂੰ ਹੋਰ ਵੀ ਪਿੰਡ ਆਣ ਕੇ ਬੇਨਤੀ ਕਰਨਗੇ ਤੇ ਬਾਬਾ ਜੀ ਨਾ ਨਹੀਂ ਕਰਨ ਵਾਲੇ, ਬਾਬਾ ਜੀ ਅੱਗੇ ਵੀ ਸਹਿਯੋਗ ਦੇਣਗੇ, ਪਰ ਉਹਨਾਂ ਪਿੰਡਾਂ ਦਾ ਸਹਿਯੋਗ ਚਾਹੀਦਾ। ਤੇ ਚਾਰ ਸੌ ਛੇ ਏਕੜ ਪੈਲੀ ਜਿਹੜੀ ਆ ਉਹ ਸੋਲਰ ਵਾਸਤੇ ਲਈ ਜਾ ਰਹੀ ਆ। ਅਸੀਂ ਉਹਦਾ ਵਿਰੋਧ ਕਰਦੇ ਆ। ਅਸੀਂ ਨਹੀਂ ਚਾਹੁੰਦੇ ਕਿ ਪੈਲੀ ਦਿੱਤੀ ਜਾਵੇ। ਉਸ ਪੈਲੀ ਦੇ ਵਿੱਚ ਘੱਟੋ ਘੱਟ ਵੀਹ ਪੱਚੀ ਘਰ ਜਿਹੜੇ ਨੇ ਰੋਟੀ ਖਾ ਰਹੇ ਨੇ, ਉਹ ਵੀਹਾਂ ਪੱਚੀਆਂ ਘਰਾਂ ਦੇ ਨਾਲ ਕੋਈ ਚਾਲੀ ਘਰ ਮਜ਼ਦੂਰ ਵੀ ਖਾਂਦੇ ਨੇ ਰੋਟੀ, ਕਿਉਂਕਿ ਲਵਾਈ ਦਾ ਕੰਮ ਚੱਲਦਾ ਤਾਂ ਵਢਾਈਆਂ ਦਾ ਕੰਮ ਚੱਲਦਾ ਤੇ ਨਾਲ ਹੀ ਉਹ ਪੈਸਾ ਜਿਹੜਾ ਉਹ ਬਾਜ਼ਾਰ ਦੇ ਵਿੱਚ ਆਉਂਦਾ। ਅਸੀਂ ਚਾਹੁੰਦੇ ਆ ਕਿ ਉਹ ਪੈਲੀ ਵੀ ਨਾ ਦਿੱਤੀ ਜਾਵੇ ਤੇ ਇਹਨਾਂ ਲੋਕਾਂ ਨੂੰ ਉਜਾੜਿਆ ਨਾ ਜਾਵੇ। ਬਾਬਾ ਜੀ ਨੇ ਗੋਦ ਚੱਲ ਰਹੀ ਹੈ ਗੱਲ, ਅੱਜ ਹੀ ਗੱਲ ਹੋਈ ਸੀ, ਪਰ ਸਾਨੂੰ ਆਸ ਆ ਕਿ ਬਾਬਾ ਜੀ ਗੋਦ ਲੈਣਗੇ। ਇਹ ਆ ਵੀ ਦਾਨੀ ਸੱਜਣਾ ਨੂੰ ਬੇਨਤੀ ਕਰਨੇ ਆ, ਵੱਧ ਤੋਂ ਵੱਧ ਬਾਬਾ ਜੀ ਦੇ ਨਾਲ ਸਹਿਯੋਗ ਕਰੋ। ਸਹਿਯੋਗ ਕਰੋਗੇ ਤੇ ਤਾਂ ਹੀ ਬਾਬਾ ਜੀ ਗਾਂਹ ਗਾਂਹ ਗੋਦ ਲੈ ਸਕਦੇ ਨੇ। ਜੇ ਸਹਿਯੋਗ ਨਹੀਂ ਕਰੋਗੇ ਤੇ ਫਿਰ ਤੇ ਬਈ ਔਖਾ ਹੀ ਆ। ਤਾਂ ਅਸੀਂ ਦਾਨੀ ਸੱਜਣਾ ਨੂੰ, ਸਮਾਜ ਸੇਵੀ ਪਾਰਟੀਆਂ ਨੂੰ ਵੀ ਬੇਨਤੀ ਕਰਦੇ ਆ ਤੇ ਆਣ ਕੇ ਬਾਬਾ ਜੀ ਦਾ ਸਹਿਯੋਗ ਕਰੋ।
ਮੇਰਾ ਨਾਮ ਜਥੇਦਾਰ ਬਲਰਾਜ ਸਿੰਘ ਹੈ ਜੀ, ਕਲਾਨੌਰ ਮੇਰਾ ਪਿੰਡ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਨ ਵਾਲੇ ਦੀ ਸਫਾਈ ਦੀ ਸੇਵਾ ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨਾਂ ਵਾਲਿਆਂ ਨੇ ਸ਼ੁਰੂ ਕੀਤੀ ਹੈ ਕੱਲ੍ਹ ਦੀ। ਜੇਸੀਬੀ ਵੀ ਚੱਲ ਰਹੀ ਹੈ, ਇੱਕ ਵੱਡੀ ਮਸ਼ੀਨ ਵੀ ਚੱਲ ਰਹੀ ਹੈ। ਸਵੇਰੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਵੱਡੀਆਂ ਮਸ਼ੀਨਾਂ ਇੱਕ ਦੋ ਹੋਰ ਲਿਆ ਕੇ ਇਸ ਕੰਮ ਨੂੰ ਛੇਤੀ ਨੇਪਰੇ ਚਾੜਿਆ ਜਾਵੇਗਾ। ਅਸੀਂ ਬੇਨਤੀ ਕਰਦੇ ਹਾਂ ਸਮੁੱਚੇ ਇਲਾਕੇ ਨੂੰ, ਸਮੁੱਚੀ ਸਾਧ ਸੰਗਤ ਨੂੰ ਕਿ ਬਾਬਾ ਜੀ ਦਾ ਆਪਾਂ ਆਣ ਕੇ ਸਾਥ ਦਈਏ ਤੇ ਜਿਹੜੀ ਇਹ ਸੇਵਾ ਕਿਰਨ ਵਾਲੇ ਦੀ ਆ, ਜਿਹੜੇ ਅਸੀਂ ਹਰ ਸਾਲ ਆਪਣੀ ਝੋਨੇ ਦੀ ਫਸਲ ਬਰਬਾਦ ਕਰ ਲੈਂਦੇ ਆ, ਉਸ ਤੋਂ ਆਪਾਂ ਬਚ ਜਾਈਏ, ਤਾਂ ਜੋ ਕਿ ਜੋ ਵੀ ਵਰਗ ਆ, ਇੱਕ ਜ਼ਿਮੀਂਦਾਰ ਆ, ਜ਼ਿਮੀਂਦਾਰ ਹਰ ਵਰਗ ਦਾ ਧੁਰਾ ਵਾ, ਇਹਦੇ ਦੁਆਲੇ ਹੀ ਸਾਰੇ ਵਰਗ ਘੁੰਮਦੇ ਆ, ਚਾਹੇ ਦੁਕਾਨਦਾਰ ਨੇ, ਚਾਹੇ ਆੜ੍ਹਤੀ ਨੇ, ਚਾਹੇ ਵਪਾਰੀ ਨੇ। ਸੋ ਇਸ ਕਰਕੇ ਹਰ ਵਰਗ ਨੂੰ ਬੇਨਤੀ ਕਰਦਾ ਮੈਂ ਕਿ ਆਓ, ਡੇਰਾ ਬਾਬਾ ਨਾਨਕ ਰੋਡ ਪੁਲ ਦੇ ਉੱਤੋਂ ਸੇਵਾ ਸ਼ੁਰੂ ਕੀਤੀ ਆ। ਜਿਹੜੀ ਸੇਵਾ ਅਸਾਂ ਬੇਨਤੀ ਕੀਤੀ ਸੀ ਬਾਬਾ ਜੀ ਨੂੰ ਕਿ ਕੋਟਲਾ ਮੁਗਲਾਂ ਤੋਂ ਲੈ ਕੇ ਹਰੀਮਾਬਾਦ ਤੱਕ ਜਿਹੜੀ ਕਲਾਨੌਰ ਦੀ ਹੱਦ ਆ, ਉੱਥੋਂ ਤੱਕ ਤੁਸੀਂ ਇਹ ਸੇਵਾ ਕਰੋ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਤੁਹਾਨੂੰ ਸਾਥ ਦਿਆਂਗੇ। ਤੇ ਅਸੀਂ ਦੂਸਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦੇ ਆ ਕਿ ਬਾਬਾ ਜੀ ਅਗਾੜੀ ਆਣ ਕੇ ਬੇਨਤੀ ਕਰੋ, ਤਾਂ ਜੋ ਕਿ ਜਿਹੜਾ ਕਿਰਨ ਵਾਲਾ ਵਾ ਸਾਰਾ ਹੀ ਸਾਫ਼ ਹੋ ਜਾਵੇ ਤੇ ਸਾਰੀ ਉਮਰ ਦਾ ਕਲੇਸ਼ ਨਿਕਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ।